ਗੁਰੂ ਦੇ ਸ਼ਬਦ ਨੂੰ, ਗੁਰੂ ਦੀ ਬਾਣੀ ਨੂੰ ਜਿੱਦੇ ਜ਼ਿੰਦਗੀ ਦਾ ਹਿੱਸਾ ਬਣਾ ਲਿਆ ਨਾ, ਉਹਦੇ ਤੇਰਾ ਜੀਵਨ ਤਬਦੀਲ ਹੋ ਜਾਣਾ ਹੈ। ਆਹ ਗੱਲ ਗੁਰੂ ਜੀ ਕਰਦੇ ਨੇ, ਤਾਂਹੀਓ ਸਿੱਖ ਆਪਣੇ ਗੁਰੂ ਤੋਂ ਬਲਿਹਾਰ ਜਾਂਦਾ ਹੈ ਵੀ ਸਤਿਗੁਰੂ ਤੁਹਾਡੇ ਦਰ ਨਾਲ ਜੁੜਿਆ ਨਾ ਗੁਣ ਮਿਲਦੇ ਹੈ, ਜਿਹੜੇ ਗੁਣਾਂ ਕਰਕੇ ਇਸ ਸਰੀਰ ਵਿੱਚ ਰਹਿੰਦਿਆਂ ਬੰਦਾ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਦੀਆਂ ਬਖਸ਼ਿਸ਼ਾਂ ਨੂੰ, ਰਹਿਮਤਾਂ ਨੂੰ ਮਾਣਦਾ, ਅਸਲੀ ਦੇਵਤਾ ਸਿੱਖ ਬਣਦਾ। ਇੱਕ ਨਕਲੀ ਦੇਵਤੇ ਨਾ ਜਿਹੜੇ ਪੁਜਾਰੀ ਨੇ ਹਾਈਲਾਈਟ ਕੀਤੇ, ਦੁੱਖ ਹੁੰਦਾ, ਖਿਮਾ ਕਰੋ, ਮੈਂ ਤਾਂ ਹੈਰਾਨ ਹੋ ਜਾਂਦਾ ਜਦੋਂ ਇਦਾਂ ਦੇ ਮਾਹੌਲ ਨੂੰ ਵੇਖਦਾ। ਅੱਜ ਮੈਂ ਹੁਸ਼ਿਆਰਪੁਰ ਏਰੀਏ 'ਚ ਸੀ, ਘੱਟੋ ਘੱਟ ਦੋ ਸਵਾ ਦੋ ਸੌ ਕਿਲੋਮੀਟਰ ਤੋਂ ਅਸੀਂ ਦੋ ਤਿੰਨ ਵੀਰ ਸੀ ਅੱਜ ਉਹ ਸਮਾਗਮ ਤੋਂ ਆਏ। ਹੈਰਾਨ ਹੋਇਆ, ਗਾਤਰੇ ਕਿਰਪਾਨਾਂ ਪਾਈਆਂ, ਦਾੜੀਆਂ ਰੱਖੀਆਂ। ਉਹ ਬੰਦੇ ਚਲੋ ਜਿਨ੍ਹਾਂ ਦਾ ਹੈ ਸ਼ਿਵਜੀ ਮੁਬਾਰਕ ਹੈ, ਸਾਨੂੰ ਇਤਰਾਜ਼ ਨਹੀਂ ਹੈ ਕਿਸੇ ਨੂੰ। ਜਿਨ੍ਹਾਂ ਦਾ ਸ਼ਿਵਜੀ ਭਗਵਾਨ, ਜਿਹੜੇ ਸ਼ਿਵਜੀ ਨੂੰ ਭਗਵਾਨ ਮੰਨਦੇ ਐ, ਉਹ ਮਨਾਉਣ ਆਪਣਾ ਦਿਨ ਤਿਉਹਾਰ, ਸਾਨੂੰ ਇਤਰਾਜ਼ ਥੋੜੀ ਹੈ ਕੋਈ। ਪਰ ਤੂੰ ਗਾਤਰੇ ਕਿਰਪਾਨ ਪਾ ਕੇ, ਸਿਰ ਤੇ ਪੱਗ ਬੰਨ੍ਹ ਕੇ, ਦਾੜਾ ਰੱਖ ਕੇ ਜਦੋਂ ਇਹੋ ਜਿਹੇ ਸ਼ਿਵਜੀ ਵਰਗਿਆਂ ਦੇ ਗੁਣ ਗਾਉਣਾ ਹੈ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੂੰ ਬਦਾਵਾ ਦੇਣ ਵਾਲਿਆਂ ਵਿੱਚ ਬੰਦਿਆ ਤੇਰਾ ਨਾਂ ਲਿਖਿਆ ਜਾਂਦਾ ਹੈ। ਸਾਡਾ ਕੀ ਸੰਬੰਧ ਹੈ ਜੀ ਸ਼ਿਵਜੀ ਨਾਲ? ਸਾਡਾ ਕੀ ਸੰਬੰਧ ਹੈ ਇਹਨਾਂ ਦੇਵਤਿਆਂ ਨਾਲ? ਖਿਮਾ ਕਰਿਓ, ਬੜੇ ਤਰੀਕੇ ਨਾਲ ਵਿਪਰ ਨੇ, ਪੁਜਾਰੀ ਨੇ ਇਹਨਾਂ ਗੰਦੇ ਲੋਕਾਂ ਨੂੰ ਪ੍ਰਮੋਟ ਕੀਤਾ। ਹੈਰਾਨ ਹੋ ਜਿਵੇਂ ਇੱਕ ਦੋ ਉਦਾਹਰਨਾਂ ਦਿਆਂ ਤੁਹਾਨੂੰ, ਸੋਚ ਕੇ ਕਦੇ ਵਿਚਾਰੀਏ। ਸਾਨੂੰ ਗੁਰੂ ਨੇ ਕਿਹਾ ਵੀ ਸਿੱਖਾ ਤੂੰ ਬਾਣੀ ਨਾਲ ਜੁੜ ਜਾ ਤੇ ਤੇਰਾ ਜੀਵਨ ਅਸਲੀ ਦੇਵਤਿਆਂ ਵਾਲਾ ਬਣੇ। ਅਸਲੀ ਦੇਵਤੇ ਜਿਹੜੇ ਗੁਰੂ ਨਾਲ ਜੁੜ ਕੇ, ਜਿਹੜੇ ਬਾਣੀ ਨਾਲ ਜੁੜ ਕੇ ਬਣਨਾ ਹੈ, ਪਵਿੱਤਰ ਜੀਵਨ ਵਾਲੇ, ਦੈਵੀ ਗੁਣਾਂ ਵਾਲੇ। ਤੇ ਜਿਹੜੇ ਨਕਲੀ ਦੇਵਤੇ ਪੁਜਾਰੀ ਨੇ ਪ੍ਰਮੋਟ ਕੀਤੇ ਕਿੰਨੇ ਘਟੀਆ। ਹੁਣ ਆਪਾਂ ਇੰਨੇ ਭੈਣ ਭਰਾ ਬੈਠੇ ਆ, ਤੁਹਾਡੇ 'ਚ ਕੋਈ ਮੈਨੂੰ ਖੜਾ ਹੋ ਕੇ ਕਹੇ ਬਈ ਹਰਜੀਤ ਸਿੰਘ ਤੂੰ ਨਾ ਦੇਵਤਿਆਂ ਦੀ ਕਥਾ ਸੁਣਾ, ਤੂੰ ਅਵਤਾਰਾਂ ਦੀ ਕਥਾ ਸੁਣਾ, ਤੇ ਮੈਂ ਤਾਂ ਹੱਥ ਜੋੜ ਕੇ ਮਾਫੀ ਮੰਗ ਲੂੰਗਾ ਵੀ ਭਰਾ ਮੇਰਿਆ, ਆਪਾਂ ਤੋਂ ਨਹੀਂ ਇਹੋ ਜਿਹਾ ਕੁਛ ਸੁਣਾਇਆ ਜਾਂਦਾ, ਆਪਾਂ ਬੁਲਾਉਣੇ ਆ ਫਤਿਹ ਤੇ ਦੀਵਾਨ ਤੁਸੀਂ ਕਿਸੇ ਹੋਰ ਤੋਂ ਲਵਾ ਲਿਓ, ਆਪਾਂ ਤੁਰ ਜਾਣਾ। ਤੇ ਚਲੋ ਤੁਸੀਂ ਇੰਨਾ ਸੁਣ ਕੇ ਕਹੋ ਵੀ ਚੱਲ ਯਾਰ ਸਟੇਜ ਤੇ ਨਹੀਂ ਸੁਣਾਉਂਦਾ ਸੀ, ਤੇਰੇ ਨਾਲ ਗੱਡੀ 'ਚ ਬਹਿ ਕੇ ਚੱਲ ਜਾਂਦੇ ਹਾਂ ਬਾਘੇ ਪੁਰਾਣੇ ਤੱਕ, ਸਾਨੂੰ ਗੱਡੀ 'ਚ ਬੈਠੇ ਨੂੰ ਸੁਣਾ ਦੇ ਬ੍ਰਹਮਾ ਦੀ ਕਥਾ। ਤੇ ਮੈਂ ਕਹੂੰਗਾ ਭਰਾਵਾ ਵੀ ਇੰਨਾ ਬੇਸ਼ਰਮ ਨਹੀਂ ਹੈਗਾ ਮੈਂ, ਵੀ ਕਮਾਲ ਆ ਯਾਰ, ਮੈਂ ਤੁਹਾਡੇ ਨਾਲ ਗੱਡੀ 'ਚ ਬਹਿ ਕੇ ਇਦਾਂ ਦੀਆਂ ਘਟੀਆ ਗੱਲਾਂ ਕਰੂੰਗਾ। ਵੀ ਇਹਨਾਂ ਲੋਕਾਂ ਬਾਰੇ ਜਿਨ੍ਹਾਂ ਨੂੰ ਪੁਜਾਰੀ ਨੇ ਦੇਵਤੇ ਬਣਾ ਕੇ ਪੇਸ਼ ਕੀਤਾ, ਕੋਈ ਬ੍ਰਹਮਾ, ਕੋਈ ਮਹਾਦੇਵ, ਕੋਈ ਇੰਦਰ, ਇਹ ਕੀ ਹੈ? ਗੰਦੇ ਬੰਦੇ ਆ ਇਹ।
ਇਹਨਾਂ ਦਾ ਕੀ ਸੁਣਾਓਗੇ ਜੀ ਤੁਸੀਂ? ਪਰ ਦੁੱਖ ਹੁੰਦਾ ਹੈ ਜਿਹੜੇ ਲੋਕ ਗੁਰੂ ਘਰ ਦਾ ਖਾਂਦੇ ਐ, ਸਿੱਖਾਂ ਦੀ ਜੇਬਾਂ ਚੋਂ ਮਾਇਆ ਲੈਂਦੇ ਐ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬੈਠ ਕੇ ਇਹਨਾਂ ਦੇਵਤਿਆਂ ਦੇ ਗੁਣ ਗਾਈ ਜਾਂਦੇ ਐ। ਹੁਣ ਤੁਸੀਂ ਵੇਖੋ, ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਦੇ ਹਾਂ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਨੇ ਜਿਨ੍ਹਾਂ ਲੋਕਾਂ ਨੂੰ ਗੰਦੇ ਆਖਿਆ, ਇਹਦਾ ਮਤਲਬ ਗੰਦੇ ਹੋਣਗੇ ਨਾ ਜੀ? ਦੱਸੋ ਮੈਨੂੰ ਸਾਰੇ ਵੀਰ ਬੋਲ ਕੇ। ਭੈਣੋ, ਜਿਨ੍ਹਾਂ ਲੋਕਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਆਖਿਆ ਵੀ ਇਹ ਗੰਦੇ ਐ, ਉਹ ਗੰਦੇ ਹੀ ਹੋਣਗੇ ਨਾ? ਐਵੇਂ ਤਾਂ ਹੁਣ ਮਹਾਰਾਜ ਸੱਚੇ ਪਾਤਸ਼ਾਹ ਨੂੰ ਹੀ ਥੋੜੀ ਕਹਿਤਾ, ਉਦਾਂ ਕਹਿਤਾ ਈਰਖਾ ਬਸ ਨਾ। ਹੁਣ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਇਹਨਾਂ ਨੂੰ ਗੰਦੇ ਆਖਿਆ। ਬ੍ਰਹਮਾ ਮੈਲਾ, ਮੈਲਾ ਹੈ ਇੰਦ, ਮੈਲੇ ਦਾ ਅਰਥ ਹੁੰਦਾ ਗੰਦੇ। ਸਤਿਗੁਰੂ ਕਹਿੰਦੇ ਬ੍ਰਹਮਾ ਵਰਗੇ, ਇੰਦਰ ਵਰਗੇ ਗੰਦੇ ਸੀ, ਇਹਨਾਂ ਨੂੰ ਲੋਕਾਂ ਨੇ ਦੇਵਤੇ ਬਣਾ ਕੇ ਪ੍ਰਮੋਟ ਕੀਤਾ ਪੁਜਾਰੀ ਨੇ। ਹੁਣ ਸਾਰੀਆਂ ਗੱਲਾਂ 'ਚ ਇੱਕੋ ਮੈਂ ਸੰਖੇਪ ਕਰਾਂ, ਆਪਾਂ ਇੱਧਰ ਨੂੰ ਆਉਣਾ ਭਾਈ ਗੁਰਦਾਸ ਸਾਹਿਬ ਉਹਨਾਂ ਦੇ ਬਚਨਾਂ ਵੱਲ। ਹੁਣ ਸਭ ਤੋਂ ਪਵਿੱਤਰ ਰਿਸ਼ਤਾ ਪਿਓ ਤੇ ਧੀ ਦਾ ਹੈ। ਪਵਿੱਤਰ ਰਿਸ਼ਤਾ ਨਾ ਪਿਓ ਤੇ ਧੀ ਦਾ। ਹੁਣ ਪਿਓ ਤੇ ਧੀ ਦਾ ਕਿੱਡਾ ਪਵਿੱਤਰ ਰਿਸ਼ਤਾ ਹੈ। ਧੀ ਨੂੰ ਕੋਈ ਆਪਣੀ ਧੀ ਨੂੰ ਕੋਈ ਬਾਹਰ ਮੁਸਟੰਡਾ ਗਲਤ ਨਜ਼ਰ ਨਾਲ ਵੇਖੇ, ਸਾਡੀ ਧੀ ਭੈਣ ਤੇ ਕਮੈਂਟ ਕਰੇ, ਤੇ ਧੀ ਭੱਜ ਕੇ ਆ ਕੇ ਆਪਦੇ ਪਿਓ ਨੂੰ ਦੱਸਦੀ ਹੈ। ਕਿਉਂ? ਵੀ ਉਹਨੂੰ ਪਤਾ ਵੀ ਮੇਰਾ ਪਿਓ ਮੇਰੀ ਇੱਜ਼ਤ ਦਾ ਰਖਵਾਲਾ ਹੈ। ਪਵਿੱਤਰ ਰਿਸ਼ਤਾ ਪਿਓ ਤੇ ਧੀ ਦਾ। ਤੇ ਹੁਣ ਤੁਸੀਂ ਮੈਨੂੰ ਦੱਸੋ, ਜਿਹੜਾ ਇਨਸਾਨ ਆਪਦੀ ਧੀ ਦੀ ਇੱਜ਼ਤ ਨੂੰ ਹੱਥ ਪਾ ਲੇ, ਉਹਨੂੰ ਤੁਸੀਂ ਦੇਵਤਾ ਮੰਨੋਗੇ? ਦੱਸੋ ਸਾਰੇ ਭਰਾ ਬੋਲ ਕੇ। ਭੈਣੋ, ਜਿਹੜਾ ਪਿਓ ਆਪਦੀ ਧੀ ਦੀ ਇੱਜ਼ਤ ਨੂੰ ਹੱਥ ਪਾ ਲੇ, ਉਹਨੂੰ ਤੁਸੀਂ ਦੇਵਤਾ ਮੰਨੋਗੀਆਂ? ਫਿਰ ਉਹਨੂੰ ਮੱਥਾ ਟੇਕਣਾ ਚਾਹੀਦਾ, ਉਹਦੀ ਫੋਟੋ ਘਰੇ ਲਾਉਣੀ ਚਾਹੀਦੀ, ਉਹਦਾ ਨਾਂ ਲੈ ਕੇ ਉਹਨੂੰ ਦੇਵਤਾ ਕਹਿਣਾ ਚਾਹੀਦਾ? ਤੇ ਹੁਣ ਬ੍ਰਹਮਾ ਦੀ ਕਰਤੂਤ ਕੀ ਸੀ? ਬ੍ਰਹਮਾ ਨੇ ਆਪਦੀ ਧੀ ਦੀ ਇੱਜ਼ਤ ਨੂੰ ਹੱਥ ਪਾ ਲਿਆ ਸੀ। ਆਹ ਲੈ ਇਹਨਾਂ ਦੀਆਂ ਕਰਤੂਤਾਂ। ਤੇ ਸੜ ਜਾਣੀ ਚਾਹੀਦੀ ਹੈ ਜ਼ੁਬਾਨ ਉਹਨਾਂ ਲੋਕਾਂ ਦੀ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬਹਿ ਕੇ ਕਹਿੰਦੇ ਆ ਵੀ ਬ੍ਰਹਮਾ ਦੇਵਤਾ ਹੈ। ਵੀ ਜੇ ਆਪਦੀ ਧੀ ਦੀ ਇੱਜ਼ਤ ਨੂੰ ਹੱਥ ਪਾਉਣ ਵਾਲਾ ਦੇਵਤਾ ਹੈ, ਮੈਨੂੰ ਇਹ ਤਾਂ ਦੱਸ ਦੋ ਮਸਟੰਡਾ ਕੌਣ ਹੈ ਫਿਰ? ਰਾਮ ਤੀਰਥ ਦੰਡੀ ਸੰਨਿਆਸੀ ਹੋਏ ਇੱਕ, ਉਹਨਾਂ ਨੇ ਇੱਕ ਕਿਤਾਬ ਲਿਖੀ ਹੈ ਸਰਬੋਤਮ ਗ੍ਰੰਥ ਸ੍ਰੀ ਗੁਰੂ ਗ੍ਰੰਥ ਸਾਹਿਬ। ਤੁਸੀਂ ਲੈ ਕੇ ਪੜ੍ਹਿਓ, ਇਨਸਾਈਕਲੋਪੀਡੀਆ ਤੇ ਸਰਚ ਕਰ ਲਿਓ, ਤੁਸੀਂ ਇੰਟਰਨੈਟ ਯੂਜ਼ ਕਰਦੇ ਹੋ, ਕਿੰਨੇ ਭੈਣ ਭਰਾ ਤੁਸੀਂ। ਹੁਣ ਇਦਾਂ ਦੇ ਮਸਟੰਡੇ ਬੰਦੇ ਉਹਨਾਂ ਨੂੰ ਦੇਵਤੇ ਕਿਹਾ, ਬਾਣੀ ਨੇ ਕਿਹਾ ਮੈਲੇ ਸੀ, ਗੰਦੇ ਸੀ। ਦੂਜੀ ਇੱਕ ਹੋਰ ਕਮਾਂ, ਆਪਣੇ ਗੁਰੂ ਘਰਾਂ 'ਚ ਸਰੋਵਰ ਬਣੇ ਹੁੰਦੇ ਆ, ਉਦਾਹਰਨ ਦੇ ਰਿਹਾ, ਭਾਈ ਵੀ ਨਹਾਉਂਦੇ ਆ ਸਰੋਵਰਾਂ 'ਚ, ਇਸ਼ਨਾਨ ਕਰਦੇ ਆ। ਭੈਣਾਂ ਦੇ ਨਹਾਉਣ ਖਾਤਰ ਪੋਣਾ ਬਣਿਆ ਹੁੰਦਾ ਵੱਖਰਾ। ਵੀ ਸਰੋਵਰ ਦੇ ਵਿੱਚ ਸਾਡੀਆਂ ਮਾਵਾਂ ਭੈਣਾਂ ਨਹਾਉਂਦੀਆਂ, ਸੋਚਿਓ ਧਿਆਨ ਨਾਲ ਸੁਣਿਓ, ਸਾਡੀਆਂ ਮਾਵਾਂ ਭੈਣਾਂ ਸਰੋਵਰ ਵਿੱਚ ਨਹਾ ਰਹੀਆਂ ਤੇ ਉੱਥੇ ਕੋਈ ਬੰਦਾ ਆ ਕੇ ਸਾਡੀਆਂ ਮਾਵਾਂ ਭੈਣਾਂ ਦੇ ਕੱਪੜੇ ਚੱਕ ਕੇ ਦਰਖਤ ਤੇ ਚੜ੍ਹ ਜੇ। ਸਾਡੀਆਂ ਮਾਵਾਂ ਭੈਣਾਂ ਨਹਾ ਰਹੀਆਂ ਸਰੋਵਰ 'ਚ, ਸਾਡੀਆਂ ਮਾਵਾਂ ਭੈਣਾਂ ਦੇ ਕੱਪੜੇ ਚੱਕ ਕੇ ਉਹ ਬੰਦਾ ਸਰੋਵਰ ਸਰੋਵਰ ਤੋਂ ਦੀ ਕੰਧ ਤੋਂ ਕੱਪੜੇ ਚੱਕ ਕੇ ਦਰਖਤ ਤੇ ਚੜ੍ਹ ਜੇ ਤੇ ਦਰਖਤ ਤੇ ਚੜ੍ਹ ਕੇ ਕਵੇ ਵੀ ਤੁਸੀਂ ਇਸੇ ਤਰ੍ਹਾਂ ਜਿਵੇਂ ਹੈਗੀ ਹੋ ਇਸੇ ਤਰ੍ਹਾਂ ਬਾਹਰ ਨਿਕਲੋ, ਮੈਂ ਤਾਂ ਤੁਹਾਡੇ ਕੱਪੜੇ ਤਾਂ ਤੁਹਾਡੇ ਬਸਤਰ ਵਾਪਸ ਦੇਊਂਗਾ, ਮੈਂ ਪਹਿਲਾਂ ਇਸੇ ਤਰ੍ਹਾਂ ਤੁਹਾਨੂੰ ਵੇਖਣਾ ਚਾਹੁੰਦਾ, ਤੁਸੀਂ ਬਾਹਰ ਨਿਕਲੋ ਸਰੋਵਰ ਦੇ ਵਿੱਚੋਂ। ਹੁਣ ਜਿਹੜੇ ਬੰਦੇ ਨੇ ਇਦਾਂ ਦੀ ਹਰਕਤ ਕੀਤੀ, ਧੀਆਂ ਭੈਣਾਂ ਦੇ ਕੱਪੜੇ ਚੱਕ ਲਏ, ਉਹਨਾਂ ਨੂੰ ਜਲੀਲ ਕਰੇ, ਕਿ ਆਪਾਂ ਸਾਰੇ ਬੰਦੇ ਉਸ ਬੰਦੇ ਦੀਆਂ ਵੱਡੀਆਂ ਵੱਡੀਆਂ ਫੋਟੋਆਂ ਬਣਾ ਕੇ ਆਪਦੇ ਘਰੇ ਲਾ ਕੇ ਪੂਜਾ ਕਰਾਂਗੇ? ਕੀ ਆਪਾਂ ਕਵਾਂਗੇ ਵੀ ਧੰਨ ਭਾਗ ਸਾਡੇ ਵੀ ਇਹੋ ਜਿਹਾ ਅਵਤਾਰ ਸਾਡੇ ਪਿੰਡ 'ਚ ਪੈਦਾ ਹੋਇਆ? ਕਵਾਂਗੇ? ਪਰ ਇੱਥੇ ਘਟੀਆ ਕਿਸਮ ਦੇ ਪੁਜਾਰੀ ਲੋਕਾਂ ਨੇ ਇਹਨਾਂ ਮਸਟੰਡਿਆਂ ਨੂੰ ਭਗਵਾਨ ਬਣਾ ਕੇ ਪੇਸ਼ ਕੀਤਾ। ਕਹਿੰਦੇ ਗੋਪੀਆਂ ਇਸ਼ਨਾਨ ਕਰ ਰਹੀਆਂ ਸੀ, ਉਹ ਆਇਆ, ਉਹਨੇ ਆ ਕੇ ਗੋਪੀਆਂ ਦੇ ਕੱਪੜੇ ਚੱਕ ਲਏ ਤੇ ਚੱਕ ਕੇ ਦਰਖਤ ਤੇ ਚੜ੍ਹ ਗਿਆ ਤੇ ਬੰਸਰੀ ਵਜਾਉਣ ਲੱਗ ਗਿਆ। ਕਹਿੰਦਾ ਤੁਸੀਂ ਇਸੇ ਤਰ੍ਹਾਂ ਨਿਰਵਸਤਰ ਹੋਈਆਂ ਵੀਆਂ ਬਾਹਰ ਨਿਕਲੋ, ਮੈਂ ਤੁਹਾਨੂੰ ਵੇਖੂੰਗਾ, ਫਿਰ ਤੁਹਾਡੇ ਕੱਪੜੇ ਦੇਊਂਗਾ। ਵੀ ਉਹਦੇ ਗਲਾਵੇਂ 'ਚ ਹੱਥ ਪਾ ਕੇ ਉਹਦੇ ਜਾਬਾਂ ਤੇ ਲਾਉਂਦੇ ਚਾਰ ਚਾਰ ਮੁੱਕੀਆਂ, ਉਹ ਬੰਸਰੀ ਵਜਾਉਂਦਾ ਕਿ ਜੀ ਜਾਣਦਾ ਉਹ ਲਗਾੜੇ ਦਾ। ਹੁਣ ਤੁਸੀਂ ਦੱਸੋ ਭੈਣੋ, ਇਹੋ ਜਿਹਾ ਗੁੰਡਾ ਬੰਦਾ ਭਗਵਾਨ ਦਾ ਅਵਤਾਰ ਹੋ ਸਕਦਾ? ਲੋਕਾਂ ਦੀਆਂ ਧੀਆਂ ਭੈਣਾਂ ਨਹਾਉਂਦੀਆਂ, ਉਹਨਾਂ ਨਹਾਉਂਦੀਆਂ ਧੀਆਂ ਭੈਣਾਂ ਦੇ ਕੱਪੜੇ ਚੱਕਣ ਵਾਲਾ ਮਸਟੰਡਾ ਤਾਂ ਹੋ ਸਕਦਾ ਹੈ, ਗੁੰਡਾ ਤਾਂ ਹੋ ਸਕਦਾ ਹੈ, ਘਟੀਆ ਤਾਂ ਹੋ ਸਕਦਾ, ਭਗਵਾਨ ਕਿਵੇਂ ਹੋ ਜੂ ਜੂ? ਤੁਹਾਡਾ ਜੀ ਕਰਦਾ ਹੁਣ ਭਗਵਾਨ ਕਹਿਣ ਨੂੰ ਇਹੋ ਜਿਹੇ ਮਸਟੰਡਿਆਂ ਨੂੰ, ਬੰਸਰੀ ਵਜਾਉਣ ਵਾਲਿਆਂ ਨੂੰ ਜਿਹੜੇ ਗੰਦ ਪਾਇਆ ਸੀ ਇਹਨਾਂ ਨੇ? ਸੋਚ ਕੇ ਵੇਖੋ। ਪਰ ਇਹੋ ਜਿਹੇ ਲੋਕਾਂ ਦੀਆਂ ਫੋਟੋਆਂ ਜਿਹੜੇ ਲੋਕ ਦੁਕਾਨਾਂ ਤੇ ਲਾਈ ਬੈਠੇ ਐ, ਜਿਹੜੇ ਲੋਕ ਆਪਦੇ ਘਰਾਂ 'ਚ ਲਾਈ ਬੈਠੇ ਐ, ਉਹਨਾਂ ਦੇ ਘਰਾਂ 'ਚ ਵੀ ਧੀਆਂ ਭੈਣਾਂ ਹੋਣਗੀਆਂ, ਧੀਆਂ ਭੈਣਾਂ ਪੜ੍ਹਦੀਆਂ ਹੋਣਗੀਆਂ ਵੀ ਜਿਹੜੇ ਪਿਓ, ਜਿਹੜੀ ਆ ਫੋਟੋ ਜੀ ਨੂੰ ਤੜਕੇ ਉੱਠ ਕੇ ਮੇਰਾ ਪਿਓ ਧੂਫ ਕਰੀ ਜਾਂਦਾ, ਮੇਰਾ ਪਿਓ ਵੀ ਇਹੋ ਜਿਹਾ ਹੋਣਾ, ਵੀ ਐਡੇ ਘਟੀਆ ਬੰਦੇ ਦੀਆਂ ਫੋਟੋਆਂ ਨੂੰ ਧੂਫ ਦੇਈ ਜਾਂਦਾ ਇਹ, ਇਹ ਲਗਾੜਾ ਇਹਦੀ, ਇਹ ਇਹ ਚਗਲ ਬੰਦੇ ਨੂੰ ਕਿਉਂ ਘਰੇ ਲਾਇਆ ਇੱਥੇ? ਪਰ ਸੋਚ ਕੇ ਵੇਖੋ, ਇੱਥੇ ਭਗਵਾਨ ਕਿਹਾ ਜਾਂਦਾ ਇਹਨਾਂ ਨੂੰ, ਹੈ ਕੋਈ ਸ਼ਰਮ, ਹੈ ਕੋਈ ਅਕਲ? ਵੀ ਇਹੋ ਜਿਹੇ ਭਗਵਾਨ ਆ, ਸ਼ੈਤਾਨ ਕੌਣ ਹੈ, ਸੋਚੋ ਤਾਂ ਸਹੀ। ਇਸ ਲਈ ਇਹਨਾਂ ਨਾਲ ਸਾਡਾ ਕੋਈ ਸੰਬੰਧ ਨਹੀਂ ਹੈ। ਇਹ ਬੜੇ ਤਰੀਕੇ ਨਾਲ ਸਾਡੇ ਦਿਮਾਗ 'ਚ ਵਾੜੀਆਂ ਗਈਆਂ ਇਹ ਗੱਲਾਂ।
ਗੁਰਮਤ ਨੇ ਇਹਨਾਂ ਸਾਰੀਆਂ ਚੀਜ਼ਾਂ ਤੋਂ, ਕੂੜ ਕਬਾੜ ਤੋਂ ਸਾਡਾ ਖਹਿੜਾ ਛੁਡਾਇਆ। ਸਤਿਗੁਰੂ ਪਾਤਸ਼ਾਹ ਨੇ ਮੱਤ ਦਿੱਤੀ ਹੈ, ਤੂੰ ਗੁਰੂ ਨਾਲ ਜੁੜ ਜਾ, ਗੁਰੂ ਤੇਰੇ ਜੀਵਨ ਨੂੰ ਐਡਾ ਪਵਿੱਤਰ ਬਣਾਏਗਾ। ਸਿੱਖਾ, ਤੂੰ ਕਿਸੇ ਦੀ ਧੀ ਭੈਣ ਵੱਲ, ਕਿਸੇ ਦੀ ਧੀ ਭੈਣ ਨੂੰ ਮਾੜੇ ਭਾਵ ਨਾਲ ਟੱਚ ਕਰਨਾ ਤਾਂ ਦੂਰ ਦੀ ਗੱਲ, ਸਿੱਖ ਨੂੰ ਗੁਰੂ ਇੰਨਾ ਗਿਆਨ ਦੇ ਕੇ ਇੰਨਾ ਸੋਹਣੇ ਜੀਵਨ ਵਾਲਾ ਬਣਾ ਦਿੰਦੇ ਆ ਵੀ ਸਿੱਖ ਦੀਆਂ ਅੱਖਾਂ ਜਦੋਂ ਕਿਸੇ ਦੀ ਧੀ ਭੈਣ ਨੂੰ ਵੇਖਦੀਆਂ ਨੇ ਤਾਂ ਸਿੱਖ ਦੀਆਂ ਅੱਖਾਂ ਕਦੇ ਮੈਲੀਆਂ ਨਹੀਂ ਹੁੰਦੀਆਂ। ਪਰ ਤ੍ਰੈ ਰੂਪ ਨਾ ਪੇਖੈ ਨੇਤਰ।